ਹਾਂਜੀ, ਇਹਨਾਂ ਸੂਟਾਂ ਦੇ ਲੈਸਾਂ ਲਗਾਉਣ ਦੀ ਜਾਂ ਵਰਕ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਆਲਰੇਡੀ ਲੱਗੀਆਂ ਹੋਈਆਂ ਮਿਲ ਜਾਣਗੀਆਂ, ਕਿਉਂਕਿ ਕਾਫੀ ਸੂਟ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਦੇ ਉੱਪਰ ਬਹੁਤ ਸੋਹਣੀਆਂ ਲੈਸਸ ਲੱਗੀਆਂ ਹੁੰਦੀਆਂ ਨੇ। ਐਕਸਟਰਾ ਤੋਂ ਖਰਚਾ ਵੀ ਘੱਟ ਜਾਏਗਾ, ਸਟਿਚਿੰਗ ਦੀ ਜਿਹੜੀ ਪ੍ਰੋਬਲਮ ਉਹ ਵੀ ਹੋ ਜੂਗੀ, ਸੋਲਵ ਹੋ ਜੂਗੀ, ਕਿਉਂਕਿ ਆਲਰੇਡੀ ਲੈਸਾਂ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਨੇ ਇਹਨਾਂ ਸੂਟਾਂ ਦੇ ਉੱਪਰ। ਅਤੇ ਵਰਕ ਕਰਾਉਣ ਦੀ ਤਾਂ ਵੈਸੇ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਇਹਨਾਂ ਦਾ ਟਰੈਂਡ ਹੈਗਾ ਅਤੇ ਸੂਟ ਬਹੁਤ ਸੋਹਣੇ ਆ ਅਤੇ ਵਰਕ ਵੀ ਵਿੱਚ ਹੋਇਆ ਹੋਇਆ। ਇਹ ਡਿਜ਼ਾਈਨਰ ਸੂਟ ਲੈਣ ਲਈ ਤੁਸੀਂ ਮੈਨੂੰ ਸਕਰੀਨਸ਼ਾਟ WhatsApp 'ਤੇ ਭੇਜ ਸਕਦੇ ਹੋ ਐਂਡ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਪਾਰਟੀ ਵੇਅਰ ਸੂਟਸ ਨੇ ਕਾਫੀ ਜ਼ਿਆਦਾ ਜਿਹੜੇ ਆਪਾਂ ਐਡ ਕੀਤੇ ਨੇ, ਕਾਫੀ ਜ਼ਿਆਦਾ ਡਿਜ਼ਾਈਨ ਆ ਰਹੇ ਨੇ ਪਾਰਟੀ ਵੇਅਰ ਸੂਟਾਂ ਦੇ ਵਿੱਚ, ਅਤੇ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈ ਸਕਦੇ ਹੋ। ਇੱਕ ਡਿਜ਼ਾਈਨ ਦੇ ਵਿੱਚ ਕਾਫੀ ਕਲਰਸ ਮਿਲ ਜਾਣਗੇ। ਕੁਝ ਬੁਟੀਕ ਸੂਟ ਨੇ ਜਿਹੜੇ ਆਪਾਂ ਵਿੱਚ ਐਡ ਕੀਤੇ, ਸਿਰਫ ਇੱਕ ਇੱਕ ਕਲਰ ਹੀ ਉਹਨਾਂ ਦੇ ਵਿੱਚ ਐਡ ਹੁੰਦਾ ਹੈ, ਉਸ ਤੋਂ ਇਲਾਵਾ ਇਹਨਾਂ 'ਚ ਕਲਰ ਨਹੀਂ ਮਿਲਦੇ, ਠੀਕ ਹੈ। ਜਿੰਨੇ ਵੀ ਕਲਰ ਹੁੰਦੇ ਹਮੇਸ਼ਾ ਵੀਡੀਓ 'ਚ ਕੋਸ਼ਿਸ਼ ਕਰੀਦੀ ਐਡ ਕਰੀਦੇ, ਬਟ ਜਿਹੜੇ ਕਲਰ ਨਹੀਂ ਹੁੰਦੇ ਉਹਨਾਂ ਦਾ ਇੱਕ ਇੱਕ ਪੀਸ ਹੀ ਆਪਾਂ ਐਡ ਕਰੀਦੇ, ਉਹੀ ਤੁਸੀਂ ਲੈ ਸਕਦੇ ਹੋ ਜਾਂ ਫਿਰ ਆਰਡਰ 'ਤੇ ਤਿਆਰ ਹੋਣਗੇ। ਸਪੈਸ਼ਲ ਜੇ ਕਲਰ ਲੈਣਾ ਚਾਹੁੰਦੇ ਤਾਂ ਉਹ ਤੁਸੀਂ ਆਰਡਰ।